ਉਹ ਕੌਣ ਆ ਗਿਆ? ਉਹ ਕੌਣ ਆ ਗਿਆ? ਦੇਖੋ ਦੇਖੋ, ਕੌਣ ਆ ਗਿਆ ਹੈ? ਕੌਣ ਆ ਗਿਆ ਹੈ?
ਡੈਡੀ। ਤੇਰੇ ਆ ਹੂੰ ਛੋਜੋ ਡੈਡੀ, ਤੇਰੇ ਉੱਪਰ ਡੈਡੀ ਹੂੰ ਛੋਜੋ।
ਆ ਮਿੱਟੀ ਪਾਤੀ, ਮੈਂ ਨਹੀਂ ਸੌਂਦਾ। ਆ ਵੀ ਕਾਸ਼ੀ ਆ ਗਿਆ ਤੂੰ ਹੈ?
ਹੂੰ।
ਚੱਲ ਵਧੀਆ।
ਓਏ ਕੰਮ।
ਏਕਮ ਅਕਮ।
ਏਕਮ ਦਾ ਹੈਪੀ ਬਰਥਡੇ ਆ ਰਿਹਾ ਅਗਲੇ ਮਹੀਨੇ।
ਅਗਲੇ ਮਹੀਨੇ। ਅੱਜ ਕਿੰਨੀ ਤਰੀਕ ਹੋ ਗਈ? 8 ਕਿ 9?
ਨੌ।
ਬਸ ਦਿਨ ਕਿੰਨੇ ਰਹਿ ਗਏ? 20 22 ਦਿਨ ਰਹਿ ਗਏ।
ਹੂੰ।
25 ਦਿਨ। ਏਕਮ ਦਾ ਹੈਪੀ ਬਰਥਡੇ। ਕਿਹਨੂੰ ਕਿਹਨੂੰ ਬੁਲਾਉਂਗਾ ਏਕਮ ਹੈਪੀ ਬਰਥਡੇ ਦੇ?
ਤੂੰ
ਰਾਤ ਨੂੰ।
ਕਿਹਨੂੰ?
ਰਾਤ ਨੂੰ।
ਜਾਤ ਨੂੰ?
ਰਾਤ ਨੂੰ।
ਜਹਾਜ਼ ਨੂੰ?
ਹਾਂ, ਰਾਤ ਨੂੰ।
ਹੂੰ, ਨਾ ਡਰ ਜਾਣਗੇ ਫਿਰ ਤਾਂ ਸਾਰੇ ਵੀ ਇਹ ਬਾਈ ਏਕਮ ਤਾਂ ਜਹਾਜ਼ ਨੂੰ ਬੁਲਾਉਂਦਾ ਐ ਕਹਿਣਗੇ ਉਹ। ਏਕਮ ਤਾਂ ਵੀ ਜਹਾਜ਼ ਨੂੰ ਬੁਲਾਉਂਦਾ, ਜਹਾਜ਼ ਨੂੰ।
ਓ ਹੋ, ਜਹਾਜ਼ ਨੂੰ ਬੁਲਾਉਂਦਾ ਮੇਸੀ।
ਪਾਤੇ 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 ਪਾਤੇ।
ਓਏ।
ਵਾਓ ਵਾਓ ਵਾਓ, ਦੇਖੋ ਦੇਖੋ।
ਮੈਂ ਏਕਮ ਦਾ ਸਾਰਾ ਕੇਕ ਖਾ ਜੂਆਂ।
ਨਾ ਬਈ, ਏਕਮ ਦਾ ਕੇਕ ਨਹੀਂ ਖਾਣਾ।
ਖਾਊਂਗਾ।
ਨਾ, ਐ ਨਹੀਂ ਬਈ ਕਰਨਾ ਹੈਗਾ।
ਫਿਰ ਏਕਮ ਕੀ ਕੱਟੂਆ?
ਤੇ ਤੋ।
ਮੈਂ ਖਾ ਲੂੰਗਾ ਉਹ ਤਾਂ ਸਾਰਾ।
ਨਾ ਉੜੀ ਉੜੀ ਥਾਂ ਤੇ ਮੈਂ ਦੂਈ ਮਾਰੂ ਤੇਰੇ।
ਮੈਂ ਤੇਰਾ ਕੇਕ ਖਾ ਜੂਆਂ, ਸਾਰਾ ਕੇਕ ਖਾ ਜੂਆਂ।
ਕੋ
ਓਏ,
ਓਏ ਦੜਾ ਮਾਰਨਾ ਨਹੀਂ, ਮੈਂ ਕੁੱਟੂਗਾ ਤੇ।
ਸਾਰਾ ਕੇਕ ਖਾਊਂਗਾ, ਸਾਰਾ ਕੇਕ ਖਾਊਂ।
ਆਹ ਦੇਖ ਲੈ, ਹੁਣ ਕਹਿੰਦਾ ਤੇਰਾ ਸਾਰਾ ਕੇਕ ਖਾਊਂਗਾ। ਆਹ ਦੇਖ ਲੈ, ਕਹਿੰਦਾ ਸਾਰਾ ਕੇਕ ਖਾ ਜਾਣਾ ਹੁਣ ਇਹਨੇ ਤੇਰਾ।
ਏਕਮ ਦਾ ਸਾਰਾ ਕੇਕ ਖਾ ਲੂੰਗਾ ਮੈਂ।
ਏਕਮ ਦਾ ਸਾਰਾ ਕੇਕ ਖਾਊਗਾ ਹੁਣ ਤੇਰਾ।
ਫਿਰ ਏਕਮ ਦੇਖੂਗਾ ਵੀ ਕਿੱਥੇ ਗਿਆ ਕੇਕ।
ਹਾਏ, ਹੈਪੀ ਬਰਥਡੇ ਵਾਲਾ ਕੇਕ ਖਾ ਜੂਗਾ ਤੇਰਾ। ਹੈਪੀ ਬਰਥਡੇ ਦਾ ਕੇਕ ਖਾਊਗਾ।
ਮੈਂ ਖਾ ਲੂੰਗਾ ਸਾਰਾ। ਓਏ, ਆ ਦੇਖ ਫਿਰ, ਸਾਰਾ ਕੇਕ ਖਾਊਂਗਾ। ਨਾ ਖਾ ਲੂੰਗਾ ਤੇਰਾ ਸਾਰਾ ਕੇਕ ਖਾ ਲੂੰਗਾ।
ਸਾਰਾ ਕੇਕ ਐ ਨਾ ਚੱਕ ਤੂੰ, ਮੈਂ ਕਹਿੰਦਾ ਕੋਈ ਕੰਮ ਵੀ ਸਿੱਧਾ ਕਰ ਲਾ।
ਇਹ ਵੀ ਆਈ ਮੁੰਡਾ ਲੱਗਦਾ ਬਣੂ ਇਹ ਬਦਮਾਸ਼।
ਇਹ ਪੁੱਠਾ ਜੰਮਿਆ ਵਾ ਲੱਗਦਾ ਮੈਨੂੰ ਇਹ।
ਇਹ ਰੁਪਿੰਦਰ ਗਾਂਧੀ 2 ਬਣੂ ਬਾਈ। ਨਾ ਨਾ, ਧਰਤੀ ਦਾ ਪੁੱਠਾ ਗੇੜਾ ਸੀ ਕਹਿੰਦਾ ਜਿੱਦਣ ਇਹ ਮੁੰਡੇ ਦਾ ਜਨਮ ਹੋਇਆ।
ਹਰ ਸ਼ਨੀਵਾਰ ਤੇ ਆ ਸ਼ਨੀ ਗ੍ਰਹਿ ਆ।
ਓਏ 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 ਓਏ।
ਸ਼ਨੀਵਾਰ ਵਾਲੇ ਦਿਨ ਬਸੰਤ ਪੰਚਮੀ ਨੂੰ ਹੋਇਆ ਤਾਂ ਇਹ।
ਓਏ।
ਮਿੱਟੀ ਨਹੀਂ ਪਾਉਣੀ, ਮੈਂ ਕੁੱਟੂਗਾ ਫਿਰ, ਦੇਖ ਲਾ। ਹਾਂ।
ਆਈ।
ਆ ਦੇਖ, ਭਾਜੋ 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 ਭਾਜੋ। ਹੁਣ ਨਹੀਂ ਛੱਡਦਾ ਇਹ, ਹੁਣ ਨਹੀਂ ਛੱਡਦਾ ਤੈਨੂੰ। ਆ ਗਿਆ ਲੈ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇੱਧਰ ਨੂੰ ਆ, ਉੱਧਰ ਨੂੰ ਨਾ ਜਾ। ਹੁਣ ਨਹੀਂ ਛੱਡਦਾ, ਹੁਣ ਤਾਂ ਤੂੰ ਬਚ ਜਾ।
ਹਾਏ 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 ਹਾਏ।
ਹੁਣ ਤਾਂ ਤੈਨੂੰ ਕੁੱਟੂ ਆ, ਹੁਣ ਤਾਂ ਬਾਈ ਤੈਨੂੰ ਕੁੱਟੂ ਆ। ਨਾ, ਮੇਰੇ ਨਹੀਂ ਮਾਰਨਾ। ਮੈਂ ਦੇਖ ਫੇਰ ਤੈਨੂੰ ਕਿਵੇਂ ਕੁੱਟੂਗਾ। ਜੜਾ ਨਹੀਂ ਮਾਰੇ ਕਰਦੇ ਹੈਗੇ, ਦੂਏ ਲੋਟ ਖੇਡੇ ਕਰਦੇ ਆ ਪੁੱਤ। ਓਏ, ਆਪਣੇ ਨਾਲੋਂ ਜ਼ਿਆਦਾ ਵਜਨ ਦੀ ਇੱਟ ਚੱਕਦਾ ਏ ਤੂੰ, ਪੈਰ ਤੇ ਵੱਜੂ ਤੇਰੇ। ਫਿਰ ਮੇਰੇ ਕੋਲ ਨਾ ਹੀ ਰੋਂਦਾ ਹੋਇਆ ਜੇ ਵੱਜਿਆ ਤੇਰੇ।
ਓ ਬਾਬੇ, ਹਾਈ, ਓ ਦੇਖ ਲਾ। ਤੇਰਾ ਸਾਰਾ ਕੇਕ ਖਾਊਂਗਾ। ਹਾਂਜੀ। ਨਾ ਨਾ।